ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਹਾਈ ਕੋਰਟ ਦਾ ਵੱਡਾ ਫੈਸਲਾ, ਪਟੀਸ਼ਨਰਸ ਨੂੰ ਮਿਲੇਗਾ 2016 ਦੀ ਨਵੇਂ ਨਿਯਮਾਂ ਅਨੁਸਾਰ ਪੇ ਸਕੇਲ ਤੇ ਵੀ ਬਕਾਇਆ ਤਨਖਾਹ। ਵਿੱਤ ਵਿਭਾਗ ਨੇ 23 ਅਕਤੂਬਰ 2025 ਨੂੰ ਸਮੂਹ ਜ਼ਿਲ੍ਹਾ ਖਜ਼ਾਨਾ ਦਫ਼ਤਰਾਂ ਨੂੰ ਜਾਰੀ ਕੀਤੇ ਨਵੇਂ ਹੁਕਮ, ਅਦਾਲਤੀ ਫੈਸਲੇ ਦੀ ਤੁਰੰਤ ਪਾਲਣਾ ਦੇ ਆਦੇਸ਼। ਚੰਡੀਗੜ੍ਹ, 23 ਅਕਤੂਬਰ 2025। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ civil writ petition number 15896 of 2023 Saurabh Sharma ਬਨਾਮ ਪੰਜਾਬ ਸਰਕਾਰ ਦੇ ਮਾਮਲੇ ਪਟੀਸ਼ਨਰਸ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਸੁਣਾਇਆ ਗਿਆ। ਅਦਾਲਤ ਨੇ ਸਪਸ਼ਟ ਆਦੇਸ਼ ਦਿੱਤੇ ਹਨ ਕਿ ਪਟੀਸ਼ਨਰ ਦੀ ਤਨਖਾਹ 2016 ਦੇ ਸੇਵਾ ਨਿਯਮਾਂ ਦੇ ਅਨੁਸਾਰ ਫਿਕਸ ਕੀਤੀ ਜਾਵੇ। ਉਹਨਾਂ ਦੇ ਨਿਯਮ ਜਿਹੜੀ ਨਿਯੁਕਤੀ ਮਿਤੀ ਤੋਂ 37,400 ਅਤੇ 67,000 ਪਲੱਸ 8600 ਗ੍ਰੇਡ ਪੇ ਲਾਗੂ ਕੀਤਾ ਜਾਵੇ। ਇਸ ਫੈਸਲੇ ਤੋਂ ਬਾਅਦ ਪੰਜਾਬ ਸਰਕਾਰ ਤੇ ਵਿੱਤ ਵਿਭਾਗ ਨੇ 23 ਅਕਤੂਬਰ 2025 ਨੂੰ ਪੱਤਰ ਜਾਰੀ ਕਰਕੇ ਸਮੂਹ ਜ਼ਿਲ੍ਹਾ ਖਜ਼ਾਨਾ ਅਫਸਰਾਂ ਨੂੰ ਆਦੇਸ਼ ਦਿੱਤੇ ਹਨ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪੂਰੀ ਪਾਲਣਾ ਨੂੰ ਯਕੀਨੀ ਬਣਾਇਆ ਜਾਵੇ। ਪੱਤਰ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਜਦ ਤੱਕ ਸਰਕਾਰ ਦੇ ਵੱਲੋਂ ਨਵਾਂ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਉਦੋਂ ਤੱਕ ਕਰਮਚਾਰੀਆਂ ਨੂੰ ਵਿਭਾਗੀ ਸੇਵਾ ਨਿਯਮਾਂ ਦੇ ਅਨੁਸਾਰ ਬਣਦੀ ਤਨਖਾਹ ਦਿੱਤੀ ਜਾਵੇ। 2016 ਦੇ ਨਿਯਮਾਂ ਦੇ ਅਨੁਸਾਰ ਤਨਖਾਹ ਦਾ ਨਿਰਧਾਰਿਤ ਕੀਤਾ ਜਾਵੇ। ਸਾਰੇ ਹੀ ਸਹਾਇਕ ਪ੍ਰੋਫੈਸਰਾਂ ਦੇ ਸਨਮਾਨ ਵਾਲੇ ਮਾਮਲੇ ਤੇ ਕਰਮਚਾਰੀਆਂ ਤੇ ਵੀ ਫੈਸਲਾ ਲਾਗੂ ਹੋਵੇਗਾ। ਨੀਤੀ ਦੀ ਤੋਂ ਤਨਖਾਹ ਦਾ ਬਕਾਇਆ ਭੁਗਤਾਨ ਕੀਤਾ ਜਾਵੇ। 8 ਹਫ਼ਤਿਆਂ ਦੇ ਅੰਦਰ ਅੰਦਰ ਬਕਾਏ ਦੀ ਗਿਣਤੀ ਕਰਕੇ ਰਕਮ ਜਾਰੀ ਕੀਤੀ ਜਾਵੇ। ਹਾਈ ਕੋਰਟ ਨੇ ਆਪਣੇ ਫੈਸਲਿਆਂ ਦੇ ਵਿੱਚ ਇਹ ਵੀ ਦਰਸਾਇਆ ਕਿ ਸਰਕਾਰ ਦੇ ਵੱਲੋਂ 17 ਜੁਲਾਈ 2020 ਦੀਆਂ ਹਦਾਇਤਾਂ 2016 ਦੇ ਕਾਨੂੰਨੀ ਨਿਯਮਾਂ ਦੇ ਉਲਟ ਹਨ, ਇਸੇ ਦੇ ਲਈ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾਣਾ ਚਾਹੀਦਾ। ਅਦਾਲਤ ਨੇ ਸਰਕਾਰ ਦੀ ਪਿਕ ਐਂਡ ਚੂਜ਼ ਨੀਤੀ ਦੀ ਨਿੰਦਾ ਦੇ ਉਲਟ ਹਨ, ਇਸ ਦੇ ਲਈ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾਣਾ ਚਾਹੀਦਾ। ਅਦਾਲਤ ਨੇ ਸਰਕਾਰ ਦੀ ਪਿਕ ਐਂਡ ਚੂਜ਼ ਨੀਤੀ ਦੀ ਨਿੰਦਾ ਕਰਦੇ ਹੋਏ ਕਿਹਾ ਹੈ ਕਿ ਕੁਝ ਕਰਮਚਾਰੀਆਂ ਨੂੰ 2016 ਦੇ ਨਿਯਮਾਂ ਦਾ ਲਾਭ ਦੇਣਾ ਹੈ ਅਤੇ ਕੁਝ ਨੂੰ ਨਹੀਂ ਦੇਣਾ ਭੇਦਭਾਵ ਪੂਰਨ ਕਾਰਵਾਈ ਹੈ। ਇਸ ਦੇ ਲਈ ਫੈਸਲੇ ਦੇ ਨਾਲ ਪਟੀਸ਼ਨਰਸ ਨੂੰ ਵੱਡੀ ਰਾਹਤ ਮਿਲੀ ਹੈ ਅਤੇ ਹੁਣ ਸਰਕਾਰੀ ਕਰਮਚਾਰੀਆਂ ਦੇ ਵਿੱਚ ਹੋਰ ਕੇਸਾਂ ਦੇ ਲਈ ਨਵੀਂ ਉਮੀਦ ਜਾਗ ਗਈ ਹੈ। ਪੰਜਾਬ ਸਰਕਾਰ ਦੇ ਵਿੱਚ ਵਾਂਗ ਵੀ ਪੱਤਰ ਮਿਤੀ 23/10/2025 ਸੰਬੰਧੀ ਲੈਟਰ ਵਿੱਤ ਵਿਭਾਗ ਪਰਸੋਨਲ ਇੱਕ ਸ਼ਾਖਾ ਮਿਤੀ 3/10/25 ਨੂੰ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਬਣੇ ਰਹਿਣਾ ਚੈਨਲ ਨਾਲ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।